ਸ਼ਹਿਰ ਦੇ ਵਿੱਚ ਆਨਲਾਈਨ ਚਲਾਨ ਪ੍ਰਣਾਲੀ ਸ਼ੁਰੂ ਕਰਨ ਦਾ ਪ੍ਰੋਜੈਕਟ ਫਿਲਹਾਲ ਤੋਂ ਰੋਕ ਦਿੱਤਾ ਗਿਆ ਹੈ। ਪੁਲਿਸ ਕਮਿਸ਼ਨਰ ਧਨਪ੍ਰੀਤ ਕੌਰ ਦੀ ਅਗਵਾਈ ਦੇ ਹੇਠ ਹੋਈ ਮੀਟਿੰਗ ਦੇ ਦੌਰਾਨ ਟ੍ਰੈਫਿਕ ਪੁਲਿਸ ਵੱਲੋਂ ਡੈਮੋ ਚਲਾਨ ਕਰਕੇ ਵਿਖਾਏ ਗਏ। ਟਰਾਇਲ ਸਫਲ ਰਿਹਾ, ਪਰ ਪੁਲਿਸ ਦਾ ਇਹ ਮੰਨਣਾ ਹੈ ਕਿ ਅਚਾਨਕ ਚਲਾਨ ਸ਼ੁਰੂ ਕਰਨਾ ਲੋਕਾਂ ਦੇ ਲਈ ਠੀਕ ਨਹੀਂ ਹੋਵੇਗਾ। ਇਸ ਲਈ ਟ੍ਰੈਫਿਕ ਪੁਲਿਸ ਪਹਿਲਾਂ ਲੋਕਾਂ ਨੂੰ ਇਸ ਦੇ ਬਾਰੇ ਜਾਗਰੂਕ ਕਰੇਗੀ ਅਤੇ ਬਾਅਦ ਦੇ ਵਿੱਚ ਕਿਸੇ ਵੀ ਵੇਲੇ ਇਹ ਪ੍ਰਣਾਲੀ ਲਾਗੂ ਕੀਤੀ ਜਾ ਸਕਦੀ ਹੈ। ਜ਼ੈਬਰਾ ਕ੍ਰਾਸਿੰਗ ਤੋਂ ਬਾਅਦ ਹੁਣ ਟ੍ਰੈਫਿਕ ਪੁਲਿਸ ਸ਼ਹਿਰ ਵਿੱਚ ਵੱਡੇ ਪੱਧਰ ਉੱਤੇ ਸਾਈਨ ਬੋਰਡ ਲਗਾ ਰਹੀ ਹੈ, ਜਿਨ੍ਹਾਂ ਉੱਤੇ ਸਪਸ਼ਟ ਲਿਖਿਆ ਹੋਵੇਗਾ ਸੀਸੀਟੀਵੀ ਕੈਮਰੇ ਐਕਟਿਵ ਨੇ ਅਤੇ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਉੱਤੇ ਚਲਾਨ ਵੀ ਹੋ ਸਕਦਾ ਹੈ। ਖਾਸ ਧਿਆਨ ਸ਼ਹਿਰ ਦੇ ਐਂਟਰੀ ਐਗਜ਼ਿਟ ਪੁਆਇੰਟਸ ਅਤੇ ਭੀੜ ਵਾਲੇ ਚੌਰਾਹਿਆਂ ਉੱਤੇ ਦਿੱਤਾ ਜਾਵੇਗਾ। ਏਡੀਸੀਪੀ ਟ੍ਰੈਫਿਕ ਗੁਰਬਾਜ ਸਿੰਘ ਨੇ ਕਿਹਾ ਹੈ ਕਿ ਲੋਕਾਂ ਨੂੰ ਲੱਗਣਾ ਨਹੀਂ ਚਾਹੀਦਾ ਕਿ ਇਹ ਨਿਯਮ ਉਹਨਾਂ ਉੱਤੇ ਥੋਪੇ ਜਾ ਰਹੇ ਨੇ, ਇਸ ਲਈ ਕੁਝ ਸਮਾਂ ਉਹਨਾਂ ਨੂੰ ਜਾਗਰੂਕਤਾ ਲਈ ਦਿੱਤਾ ਜਾ ਰਿਹਾ ਹੈ। ਉਹਨਾਂ ਅਪੀਲ ਕੀਤੀ ਹੈ ਕਿ ਲੋਕ ਘਰੋਂ ਨਿਕਲਦੇ ਸਮੇਂ ਹੈਲਮਟ ਪਹਿਨਣ, ਗੱਡੀ ਵਿੱਚ ਸੀਟ ਬੈਲਟ ਵਰਤਣ, ਮੋਬਾਈਲ ਉੱਤੇ ਗੱਲਬਾਤ ਨਾ ਕਰਨ, ਟ੍ਰਿਪਲ ਰਾਈਡਿੰਗਸ ਉੱਤੇ ਤੇਜ਼ ਰਫ਼ਤਾਰ ਤੋਂ ਬਚਣ। ਗੁਰਬਾਜ ਸਿੰਘ ਨੇ ਕਿਹਾ ਕਿ ਤਿਆਰੀ ਪੂਰੀ ਹੋ ਚੁੱਕੀ ਹੈ ਅਤੇ ਕਿਸੇ ਵੀ ਵੇਲੇ ਅਚਾਨਕ ਆਨਲਾਈਨ ਚਲਾਨ ਕੱਟਣੇ ਸ਼ੁਰੂ ਕੀਤੇ ਜਾ ਸਕਦੇ ਨੇ। ਯਾਦ ਰਹੇ ਕਿ ਦੋ ਹਜ਼ਾਰ ਉੱਨੀ ਦੇ ਵਿੱਚ ਸਮਾਰਟ ਸਿਟੀ ਪ੍ਰੋਜੈਕਟ ਦੇ ਹੇਠ ਇੱਕ ਸੌ ਅਠਾਸੀ ਪੁਆਇੰਟਸ ਉੱਤੇ ਗਿਆਰਾਂ ਸੌ ਪੰਜਾਹ ਹਾਈ ਕੁਆਲਿਟੀ ਸੀਸੀਟੀਵੀ ਕੈਮਰੇ ਲਗਾਏ ਗਏ ਸੀ, ਜਿਨ੍ਹਾਂ ਨਾਲ ਨਾ ਸਿਰਫ ਟ੍ਰੈਫਿਕ ਉਲੰਘਣਾ ਉੱਤੇ ਸਗੋਂ ਸਨੈਚਿੰਗ ਜਿਹੇ ਅਪਰਾਧਾਂ ਉੱਤੇ ਵੀ ਨਿਗਰਾਨੀ ਕੀਤੀ ਜਾ ਸਕਦੀ ਹੈ। ਸ਼ਹਿਰ ਦੇ ਵਿੱਚ ਆਨਲਾਈਨ ਚਲਾਨ ਪ੍ਰਣਾਲੀ ਸ਼ੁਰੂ ਕਰਨ ਦਾ ਪ੍ਰੋਜੈਕਟ ਫਿਲਹਾਲ ਤੋਂ ਰੋਕ ਦਿੱਤਾ ਗਿਆ ਹੈ। ਪੁਲਿਸ ਕਮਿਸ਼ਨਰ ਧਨਪ੍ਰੀਤ ਕੌਰ ਦੀ ਅਗਵਾਈ ਦੇ ਹੇਠ ਹੋਈ ਮੀਟਿੰਗ ਦੇ ਦੌਰਾਨ ਟ੍ਰੈਫਿਕ ਪੁਲਿਸ ਵੱਲੋਂ ਡੈਮੋ ਚਲਾਨ ਕਰਕੇ ਵਿਖਾਏ ਗਏ। ਟਰਾਇਲ ਸਫਲ ਰਿਹਾ, ਪਰ ਪੁਲਿਸ ਦਾ ਇਹ ਮੰਨਣਾ ਹੈ ਕਿ ਅਚਾਨਕ ਚਲਾਨ ਸ਼ੁਰੂ ਕਰਨਾ ਲੋਕਾਂ ਦੇ ਲਈ ਠੀਕ ਨਹੀਂ ਹੋਵੇਗਾ। ਇਸ ਲਈ ਟ੍ਰੈਫਿਕ ਪੁਲਿਸ ਪਹਿਲਾਂ ਲੋਕਾਂ ਨੂੰ ਇਸ ਦੇ ਬਾਰੇ ਜਾਗਰੂਕ ਕਰੇਗੀ ਅਤੇ ਬਾਅਦ ਦੇ ਵਿੱਚ ਕਿਸੇ ਵੀ ਵੇਲੇ ਇਹ ਪ੍ਰਣਾਲੀ ਲਾਗੂ ਕੀਤੀ ਜਾ ਸਕਦੀ ਹੈ। ਜ਼ੈਬਰਾ ਕ੍ਰਾਸਿੰਗ ਤੋਂ ਬਾਅਦ ਹੁਣ ਟ੍ਰੈਫਿਕ ਪੁਲਿਸ ਸ਼ਹਿਰ ਵਿੱਚ ਵੱਡੇ ਪੱਧਰ ਉੱਤੇ ਸਾਈਨ ਬੋਰਡ ਲਗਾ ਰਹੀ ਹੈ, ਜਿਨ੍ਹਾਂ ਉੱਤੇ ਸਪਸ਼ਟ ਲਿਖਿਆ ਹੋਵੇਗਾ ਸੀਸੀਟੀਵੀ ਕੈਮਰੇ ਐਕਟਿਵ ਨੇ ਅਤੇ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਉੱਤੇ ਚਲਾਨ ਵੀ ਹੋ ਸਕਦਾ ਹੈ। ਖਾਸ ਧਿਆਨ ਸ਼ਹਿਰ ਦੇ ਐਂਟਰੀ ਐਗਜ਼ਿਟ ਪੁਆਇੰਟਸ ਅਤੇ ਭੀੜ ਵਾਲੇ ਚੌਰਾਹਿਆਂ ਉੱਤੇ ਦਿੱਤਾ ਜਾਵੇਗਾ। ਏਡੀਸੀਪੀ ਟ੍ਰੈਫਿਕ ਗੁਰਬਾਜ ਸਿੰਘ ਨੇ ਕਿਹਾ ਹੈ ਕਿ ਲੋਕਾਂ ਨੂੰ ਲੱਗਣਾ ਨਹੀਂ ਚਾਹੀਦਾ ਕਿ ਇਹ ਨਿਯਮ ਉਹਨਾਂ ਉੱਤੇ ਥੋਪੇ ਜਾ ਰਹੇ ਨੇ, ਇਸ ਲਈ ਕੁਝ ਸਮਾਂ ਉਹਨਾਂ ਨੂੰ ਜਾਗਰੂਕਤਾ ਲਈ ਦਿੱਤਾ ਜਾ ਰਿਹਾ ਹੈ। ਉਹਨਾਂ ਅਪੀਲ ਕੀਤੀ ਹੈ ਕਿ ਲੋਕ ਘਰੋਂ ਨਿਕਲਦੇ ਸਮੇਂ ਹੈਲਮਟ ਪਹਿਨਣ, ਗੱਡੀ ਵਿੱਚ ਸੀਟ ਬੈਲਟ ਵਰਤਣ, ਮੋਬਾਈਲ ਉੱਤੇ ਗੱਲਬਾਤ ਨਾ ਕਰਨ, ਟ੍ਰਿਪਲ ਰਾਈਡਿੰਗਸ ਉੱਤੇ ਤੇਜ਼ ਰਫ਼ਤਾਰ ਤੋਂ ਬਚਣ। ਗੁਰਬਾਜ ਸਿੰਘ ਨੇ ਕਿਹਾ ਕਿ ਤਿਆਰੀ ਪੂਰੀ ਹੋ ਚੁੱਕੀ ਹੈ ਅਤੇ ਕਿਸੇ ਵੀ ਵੇਲੇ ਅਚਾਨਕ ਆਨਲਾਈਨ ਚਲਾਨ ਕੱਟਣੇ ਸ਼ੁਰੂ ਕੀਤੇ ਜਾ ਸਕਦੇ ਨੇ। ਯਾਦ ਰਹੇ ਕਿ ਦੋ ਹਜ਼ਾਰ ਉੱਨੀ ਦੇ ਵਿੱਚ ਸਮਾਰਟ ਸਿਟੀ ਪ੍ਰੋਜੈਕਟ ਦੇ ਹੇਠ ਇੱਕ ਸੌ ਅਠਾਸੀ ਪੁਆਇੰਟਸ ਉੱਤੇ ਗਿਆਰਾਂ ਸੌ ਪੰਜਾਹ ਹਾਈ ਕੁਆਲਿਟੀ ਸੀਸੀਟੀਵੀ ਕੈਮਰੇ ਲਗਾਏ ਗਏ ਸੀ, ਜਿਨ੍ਹਾਂ ਨਾਲ ਨਾ ਸਿਰਫ ਟ੍ਰੈਫਿਕ ਉਲੰਘਣਾ ਉੱਤੇ ਸਗੋਂ ਸਨੈਚਿੰਗ ਜਿਹੇ ਅਪਰਾਧਾਂ ਉੱਤੇ ਵੀ ਨਿਗਰਾਨੀ ਕੀਤੀ ਜਾ ਸਕਦੀ ਹੈ।